ਜਿਉ ਗੁਲਾਬ ਤਿਉ ਨਾਨਕ ਦਾਸ ਬੋਲੇ।
ਵਾਹਿਗੁਰੂ ਜੀ। ਸੁਨਤ ਮਾਤ ਤੇ ਬਣੈ ਮਸੰਦ।
ਆਰੰਭ ਹੋਣਾ ਅਧਿਆਇ ਆਰੰਭ ਹੋਣਾ ਪਹਿਲੇ ਪਾਸੇ ਉੱਤੋਂ
ਇਮ ਸਮਝਾਵੋ ਸਤਿਗੁਰ ਨੰਦ।
ਅਧਿਆਇ ਸ਼ੁਰੂ ਹੋਣਾ, ਅਧਿਆਇ ਸ਼ੁਰੂ ਹੋਣਾ ਉੱਥੋਂ।
ਨਿਸ਼ਾਨੀ ਤਾਈ।
ਨਿਸ਼ਾਨੀ ਤੋਂ ਪਿੱਛੇ ਗਾਂਹ ਚੱਲੋ।
ਦੋਹਰਾ ਸ਼ੁਰੂ ਕਰਨਾ।
ਉੱਤੋਂ ਦੋਹਰਾ ਪਹਿਲੇ ਪਾਸੇ, ਪਰ ਪਹਿਲੇ ਪਾਸੇ ਨਹੀਂ, ਉਤਲੇ ਪਾਸੇ।
ਵਾਹਿਗੁਰੂ ਜੀ। ਦੋਹਰਾ। ਉਠੇ ਪ੍ਰਾਤ ਕੋ ਸਤਿਗੁਰੂ ਠਾਣੇ ਸੋ ਇਸ਼ਨਾਨ। ਪ੍ਰਥਮ ਗਏ ਮਾਤਾ ਨਿਕਟ ਬੈਠੇ ਬੰਦਨ ਠਾਨ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਠੇ ਪ੍ਰਾਤ ਕੋ ਸਤਿਗੁਰੂ ਠਾਣੇ ਸੋਚ ਇਸ਼ਨਾਨ।
ਹਾਜ਼ਰ ਹਜੂਰ ਜੁਗੋ ਜੁਗ ਅਟਲ ਧੰਨ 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 ਸਤਿਗੁਰੂ ਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਸ਼ਾਮ ਦੇ ਦੀਵਾਨ ਦਾ ਆਨੰਦ ਮਾਣ ਰਹੇ, ਲਾਹਾ ਲੈ ਰਹੇ ਗੁਰੂ ਰੂਪ ਗੁਰੂ ਖਾਲਸਾ। ਪਿਆਰੀ ਸਾਧ ਸੰਗਤ, ਸਾਰੇ ਵਡਭਾਗੇ ਹੋ ਜੋ ਗੁਰੂ ਚਰਨਾਂ 'ਚ ਜੁੜ ਮਿਲ ਬੈਠੇ ਇਹ ਆਨੰਦ ਮਾਣ ਰਹੇ ਹੋ। ਸੋ ਆਓ ਰਹਿਰਾਸ ਆਰਤੀ ਆਰਤਾ ਕੀਰਤਨ। ਹੁਣ ਆਪਾਂ ਕੁਝ ਕੁ ਮਿੰਟ ਕਲਗੀਧਰ ਮਹਾਰਾਜ ਦੇ ਇਤਿਹਾਸ ਨਾਲ ਜੁੜੀਏ, ਕਿਉਂਕਿ ਅੱਜ ਰੁਮਾਲਾ ਸਾਹਿਬ ਦੀ ਵੀ ਸੇਵਾ ਹੋਣੀ ਹੈ। ਆਪਾਂ ਪੰਦਰਾਂ ਅਠਾਰਾਂ ਮਿੰਟੇ ਲਾਉਣੇ ਹਨ। ਆਓ ਮਨ ਬਿਰਤੀਆਂ ਇਕਾਗਰ ਰੱਖਣੀਆਂ। ਕਲਗੀਧਰ ਪਾਤਸ਼ਾਹ ਬਖਸ਼ਿਸ਼ਾਂ ਦੇ ਦਾਤੇ, ਰਹਿਮਤਾਂ ਦੇ ਸਾਗਰ, ਹੁਕਮ ਕੀਤਾ ਹੈ ਕਿ ਨਗਾਰਾ ਮੜ੍ਹਿਆ ਜਾਵੇ। ਜਦੋਂ ਨਗਾਰਾ ਮੜ੍ਹਨ ਦੀਆਂ ਤਿਆਰੀਆਂ ਹੋਣ ਲੱਗ ਗਈਆਂ ਤਾਂ ਕੁਝ ਮਸੰਦਾਂ ਨੇ ਮਾਤਾ ਜੀਆਂ ਕੋਲ ਜਾ ਕੇ ਆਖਿਆ ਕਿ ਨਗਾਰਾ ਵੱਜਣਾ ਹੈ, ਪਹਾੜੀ ਰਾਜੇ ਈਰਖਾ ਕਰਨਗੇ, ਲੜਾਈਆਂ ਹੋਣਗੀਆਂ, ਤੁਸੀਂ ਗੋਬਿੰਦ ਰਾਏ ਜੀਆਂ ਨੂੰ ਸਮਝਾਓ। ਤਾਂ ਮਾਤਾ ਜੀਆਂ ਨੇ ਮਸੰਦਾਂ ਦੀਆਂ ਗੱਲਾਂ ਸੁਣ ਕੇ ਗੋਬਿੰਦ ਰਾਏ ਮਹਾਰਾਜ ਜੀਆਂ ਨੂੰ, ਕਿਉਂਕਿ ਅਜੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਸੀ ਤਿਆਰ ਕੀਤਾ, ਸਤਿਗੁਰੂ ਮਹਾਰਾਜ ਦਾ ਪਹਿਲਾ ਨਾਮ ਗੋਬਿੰਦ ਰਾਏ ਗੋਬਿੰਦ ਦਾਸ ਸੀ।
ਮਾਤਾ ਜੀ ਹੁਣ ਸਮਝਾਉਣਗੇ। ਮਸੰਦ ਚਲੇ ਗਏ, ਸ਼ਾਮਾਂ ਹੋਈਆਂ, ਰਾਤ ਬਤੀਤ ਹੋਈ, ਅੰਮ੍ਰਿਤ ਦਾ ਵੇਲਾ ਹੋਇਆ ਹੈ। ਅੰਮ੍ਰਿਤ ਵੇਲੇ ਕਲਗੀਧਰ ਮਹਾਰਾਜ ਬਖਸ਼ਿਸ਼ਾਂ ਦੇ ਦਾਤੇ। ਇੱਥੋਂ ਹੁਣ ਅਗਲਾ ਇਤਿਹਾਸ ਆਰੰਭ ਹੁੰਦਾ ਹੈ। ਮਨ ਬਿਰਤੀਆਂ ਇਕਾਗਰ ਰੱਖਣੀਆਂ, ਰਸਨਾ ਪਵਿੱਤਰ ਕਰੋ, ਪਿਆਰ ਨਾਲ ਉਚਾਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ। ਦੋਹਰਾ। ਉਠੇ ਪ੍ਰਾਤ ਕੋ ਸਤਿਗੁਰੂ ਠਾਨੇ ਸੋਚ ਇਸ਼ਨਾਨ।
ਅੰਮ੍ਰਿਤ ਵੇਲਾ ਹੋਇਆ, ਕਲਗੀਧਰ ਮਹਾਰਾਜ ਉੱਠੇ, ਇਸ਼ਨਾਨ ਪਾਨ ਕੀਤਾ ਹੈ।
ਪ੍ਰਥਮ ਗਏ ਮਾਤਾ ਨਿਕਟ ਬੈਠੇ ਬੰਦਨ ਠਾਨ।
ਸਤਿਗੁਰੂ ਮਹਾਰਾਜ ਆਪਣੇ ਨਿਤਨੇਮ ਤੋਂ ਵਿਹਲੇ ਹੋ ਕੇ ਤਕਰੀਬਨ ਦਿਨ ਚੜ੍ਹਦੇ ਨਾਲ ਪਹਿਲਾਂ ਫਿਰ ਮਾਤਾ ਜੀਆਂ ਕੋਲ ਨਮਸਕਾਰ ਕਰਨ ਜਾਂਦੇ ਪਹੁੰਚੇ ਹਨ।
ਚੌਪਈ ਦੇ ਆਸ਼ਿਕ ਕੋ ਪ੍ਰੇਮ ਕਰੰਤੀ।
ਧੰਨ ਮਾਤਾ ਮਾਤਾ ਗੁਜਰੀ ਜੀਆਂ ਨੇ ਆਸ਼ੀਰਵਾਦ ਦਿੱਤਾ ਤੇ ਬੜਾ ਪ੍ਰੇਮ ਕੀਤਾ ਹੈ ਆਪਣੇ ਲਾਲ ਨੂੰ।
ਇਕ ਸਪੂਤ ਕੋ ਉਰ ਹਰਖੰਤੀ।
ਮਨ ਦੇ ਵਿੱਚ ਬੜੀ ਖੁਸ਼ੀ ਹੈ ਕਿ ਮੇਰਾ ਇੱਕੋ ਇੱਕ ਪੁੱਤਰ ਹੈ, ਸਾਹਿਬਜ਼ਾਦਾ ਹੈ।
ਇਤ ਸਮਝਾਵਨ ਕੈ ਮਿੱਤਰ ਬਾਣੀ।
ਤੇ ਮਨ ਦੇ ਵਿੱਚ ਇਸ ਤਰ੍ਹਾਂ ਵੀ ਵਿਚਾਰ ਆ ਰਹੀ ਹੈ, ਜਿਹੜੀਆਂ ਮਸੰਦਾਂ ਨੇ ਗੱਲਾਂ ਕਹੀਆਂ ਸੀ ਕਿ ਮੈਂ ਹੁਣ ਇਹਨਾਂ ਨੂੰ ਸਮਝਾਵਾਂ, ਇਉਂ ਸਮਝਾਉਣ ਵਾਸਤੇ ਮਨ ਦੇ ਅੰਦਰ ਸੋਚਿਆ।
ਇਕ ਪੁੱਤਰਾ ਮਨ ਪ੍ਰੀਤ ਮਹਾਨੀ।
ਆਖਣ ਲੱਗੀ, ਹੇ ਪੁੱਤਰ, ਤੂੰ ਮੇਰਾ ਇੱਕੋ ਇੱਕ ਲਾਲ ਹੈ, ਮੇਰੇ ਹਿਰਦੇ ਅੰਦਰ ਬੜੀ ਮਹਾਨ ਪ੍ਰੀਤ ਹੈ।
ਜਿਨ ਬੈਠੇ ਪੀ ਬੜ ਵਡਿਆਈ।
ਆਪ ਗੁਰਤਾ ਗੱਦੀ ਦੇ ਤਖਤ ਤੇ ਬੈਠੇ ਹੋ, ਆਪ ਦੀ ਬਹੁਤ ਵੱਡੀ ਵਡਿਆਈ ਹੈ।
ਗੁਰਤਾ ਗਾਦੀ ਅਧਿਕ ਸੁਹਾਈ।
ਕਿਉਂਕਿ ਗੁਰੂ ਨਾਨਕ ਦੇ ਘਰ ਦੀ ਗੁਰਤਾ ਗੱਦੀ ਹੈ, ਇਹ ਸਾਰੇ ਸੰਸਾਰ ਦੇ ਵਿੱਚ ਨਿਰੰਕਾਰ ਦੇ ਘਰ ਦੀ ਸ਼ੋਭਾ ਪਾਉਂਦੀ ਹੈ।
ਸੁਣੀਐ ਸੁਤ ਐਸੇ ਨ ਕਰੋ।
ਧੰਨ ਮਾਤਾ ਮਾਤਾ ਗੁਜਰੀ ਜੀ ਕਹਿ ਰਹੇ ਨੇ, ਹੇ ਪੁੱਤਰ, ਹੇ ਲਾਲ, ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਜਦੋਂ ਆਪ ਹੀ ਐਡੀ ਗੁਰਤਾ ਗੱਦੀ ਦੇ ਤਖਤ ਦੇ ਮਾਲਕ ਤੇ ਬੈਠੇ ਹੋ।
ਜਿਸ ਤੇ ਸੈਲ ਪਤਨ ਸੋ ਲਰੋ।
ਜਿਸ ਕਰਕੇ ਇਹਨਾਂ ਪਹਾੜੀ ਰਾਜਿਆਂ ਦੇ ਨਾਲ ਕਿਸੇ ਕਾਰਨ ਕਰਕੇ ਆਪਣਾ ਝਗੜਾ ਖੜਾ ਹੋਵੇ, ਲੜਾਈ ਹੋਵੇ।
ਰਾਖੀ ਸੈਨਾ ਅਚਰਜ ਕੋਈ।
ਇਸ ਤਰ੍ਹਾਂ ਕਿਉਂਕਿ ਜਿਹੜੀ ਫੌਜ ਰੱਖ ਲਈ ਹੈ ਕਲਗੀਧਰ ਮਹਾਰਾਜ ਨੇ, ਫੌਜਾਂ ਪਹਿਲਾਂ ਤੋਂ ਹੀ ਰੱਖਣੀਆਂ ਸ਼ੁਰੂ ਕੀਤੀਆਂ ਹੋਈਆਂ ਸੀ। ਇਹ ਕੋਈ ਖਾਸ ਵੱਡੀ ਗੱਲ ਨਹੀਂ ਹੈ ਫੌਜਾਂ ਰੱਖਣੀਆਂ।
ਕਰੋ ਅਖੇਲ ਜਥਾ ਮਨ ਹੋਈ।
ਜਿਵੇਂ ਤੁਹਾਡੇ ਮਨ ਵਿੱਚ ਭਾਉਂਦਾ ਹੈ, ਹੁਣ ਵੀ ਸ਼ਿਕਾਰ ਖੇਡਦੇ ਹੋ, ਜਿੰਨਾ ਮਰਜ਼ੀ ਪਹਾੜਾਂ 'ਚ ਸ਼ਿਕਾਰ ਖੇਡੋ।
ਤੁਮ ਜਗ ਪੂਜ ਵਿਰੋਧ ਨਾ ਕਰੀਐ।
ਕਿਉਂਕਿ ਆਪ ਜਗਤ ਦੇ ਪੂਜਣੇ ਯੋਗ ਹੋ, ਸਾਰਾ ਜਗਤ ਆਪ ਨੂੰ ਪੂਜਦਾ ਹੈ, ਤੇ ਇਸ ਤਰ੍ਹਾਂ ਦਾ ਕੰਮ ਨਾ ਕਰੋ ਜਿਸ ਕਰਕੇ ਕਿਸੇ ਤਰ੍ਹਾਂ ਦੀ ਵਿਰੋਧਤਾ ਪੈਦਾ ਹੋਵੇ।
ਚੋਦਿ ਸੰਗਤ ਆਪਨ ਵਿਚਰੀਐ।
ਆਪਣਾ ਵਿਚਾਰ ਲਓ ਇਸ ਕਰਕੇ ਕਿਉਂਕਿ ਚਾਰ ਚੁਫੇਰੇ ਆਪਣੀ ਸੰਗਤ ਵਿਚਰਦੀ ਹੈ, ਚਾਰੇ ਪਾਸਿਆਂ ਤੋਂ ਸੰਗਤ ਆਪ ਜੀ ਦੇ ਕੋਲ ਆਉਂਦੀ ਹੈ।
ਮੈਂ ਅਬ ਸੁਨਿਓ ਬਨਾਏ ਨਗਾਰਾ।
ਧੰਨ ਮਾਤਾ ਗੁਜਰੀ ਜੀ ਕਹਿਣ ਲੱਗੇ, ਹੇ ਲਾਲ, ਹੇ ਪੁੱਤਰ, ਮੈਂ ਸੁਣਿਆ ਹੈ ਕਿ ਆਪ ਨਗਾਰਾ ਬਣਾਉਣਾ ਸ਼ੁਰੂ ਕੀਤਾ ਹੈ।
ਚੈਤ ਬਜਾਇਓ ਸੈਨ ਮਝਾਰਾ।
ਇਹ ਨਗਾਰਾ ਬਣਾ ਕੇ ਮੜਾ ਕੇ ਪਹਾੜਾਂ ਦੇ ਵਿੱਚ ਵਜਾਉਣਾ ਚਾਹੁੰਦੇ ਹੋ,
ਇਸ ਤੇ ਔਚਕ ਉਠੈ ਉਪਦਰਵ।
ਕਿਉਂਕਿ ਜਦੋਂ ਆਪ ਨੇ ਨਗਾਰਾ ਮੜਾ ਲਿਆ, ਵਜਾਇਆ, ਤਾਂ ਉਪੱਦਰ ਝਗੜੇ ਖੜੇ ਹੋਣਗੇ ਨਗਾਰੇ ਵੱਜਣ ਨਾਲ।
ਬਸੋ ਸ਼ਾਂਤ ਜੁਤ ਤੀਰ ਸਤਦਰਵ।
ਸਤਲੁਜ ਦਰਿਆ ਦਾ ਕਿਨਾਰਾ ਹੈ, ਪਹਾੜਾਂ ਦੀ ਦੂਨ ਹੈ, ਅਨੰਦਪੁਰ ਦਾ ਇਲਾਕਾ ਹੈ, ਬੜੇ ਆਨੰਦ ਦੇ ਨਾਲ ਰਹੋ, ਸ਼ਾਂਤ ਚਿੱਤ ਬਿਰਾਜਮਾਨ ਰਹੋ।
ਨਹਿ ਆਛੋ ਜੋ ਪਰੈ ਬਖੇਰਾ।
ਇਹ ਗੱਲ ਚੰਗੀ ਨਹੀਂ ਹੈ ਜਿਹੜਾ ਬਖੇੜਾ ਝਗੜਾ ਖੜਾ ਹੋਵੇ ਕਿਸੇ ਕਾਰਨ ਤੇ,
ਬਦਤ ਬਦਤ ਹੋਏ ਕਸ਼ਟ ਬਡੇਰਾ।
ਕਿਉਂਕਿ ਜਦੋਂ ਝਗੜਾ ਕੋਈ ਖੜਾ ਹੋ ਜਾਂਦਾ ਫਿਰ ਉਹ ਵੱਧਦਾ ਵੱਧਦਾ ਬਖੇੜਾ ਹੋਰ ਜ਼ਿਆਦਾ ਵੱਧ ਜਾਂਦਾ, ਜਿਹੜਾ ਬੜੇ ਦੁੱਖ ਦਾ ਕਾਰਨ ਬਣਦਾ ਹੈ।
ਬੜੇ ਗੁਰਨ ਜਬ ਜੰਗ ਮਚਾਏ।
ਇਉਂ ਮਾਤਾ ਗੁਜਰੀ ਜੀ ਗੋਬਿੰਦ ਰਾਏ ਮਹਾਰਾਜ ਜੀਆਂ ਨੂੰ ਕਹਿ ਰਹੇ ਨੇ, ਵੱਡੇ ਗੁਰੂ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਜੰਗ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀਆਂ ਬਚਨ ਸੁਣਾਉਂਦੇ ਹਨ।
ਤਿਆਗ ਸੁਦਾਸਰ ਕੋ ਨਿਕਸਾਏ।
ਕਿਉਂਕਿ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੀਆਂ ਚਾਰ ਵੱਡੀਆਂ ਤੇ ਪੰਜ ਛੋਟੀਆਂ ਨੌ ਜੰਗਾਂ ਹੋਈਆਂ ਸੀ। ਸਭ ਤੋਂ ਪਹਿਲੀ ਹੀ ਜਦੋਂ ਜੰਗ ਹੋਈ ਸੀ, ਮੁਗਲਸ ਖਾਨ ਚੜ੍ਹ ਕੇ ਆਇਆ ਸੀ ਅੰਮ੍ਰਿਤਸਰ ਸਾਹਿਬ, ਸ਼ਾਮ ਨੂੰ ਜੰਗ ਆਰੰਭ ਹੋਈ ਸੀ ਬਾਜ ਦੇ ਬਦਲੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੂੰ ਰਾਤ ਨੂੰ ਇੱਕ ਵਾਰੀ ਸਾਰਾ ਅੰਮ੍ਰਿਤਸਰ ਸ਼ਹਿਰ, ਆਪਣਾ ਸਥਾਨ, ਘਰ-ਬਾਰ ਖਾਲੀ ਕਰਕੇ ਇੱਧਰ ਬਾਹਰ ਜਿੱਥੇ ਰਮਦਾਸ, ਜਿਵੇਂ ਅੱਜ ਹੁਣ ਰਾਮਸਰ ਸਰੋਵਰ ਹੈ, ਜਿੱਥੇ ਸ਼ਹੀਦਾਂ ਦਾ ਸਥਾਨ ਹੈ ਬਾਬਾ ਦੀਪ ਸਿੰਘ ਜੀ ਦਾ, ਇਸ ਇਲਾਕੇ 'ਚ ਮਹਾਰਾਜ ਰਾਤੋਂ ਰਾਤ ਬਾਹਰ ਨਿਕਲੇ ਸੀ। ਬੀਬੀ ਵੀਰੋ ਦੀ ਦੂਸਰੇ ਦਿਨ ਜੰਝ ਆਉਣੀ ਸੀ। ਇਹਨਾਂ ਗੱਲਾਂ ਨੂੰ ਯਾਦ ਕਰਾਉਂਦੇ ਹਨ ਮਾਤਾ ਮਾਤਾ ਗੁਜਰੀ ਜੀ ਗੋਬਿੰਦ ਰਾਏ ਜੀ ਨੂੰ ਵੀ ਦੇਖੋ ਕਿੱਡਾ ਝਗੜਾ ਹੋਇਆ, ਅੰਮ੍ਰਿਤਸਰ ਨੂੰ ਛੱਡਣਾ ਪਿਆ ਰਾਤੋਂ ਰਾਤ। ਪਰ ਦੂਸਰੇ ਦਿਨ ਮਹਾਰਾਜ ਨੇ ਜੰਗ ਆਰੰਭ ਕੀਤਾ ਤੇ ਚਾਰ ਵਜੇ ਨੂੰ ਮੁਗਲ ਖਾਨ ਦੀ ਸੱਤ ਹਜ਼ਾਰ ਫੌਜ ਮਾਰ ਕੇ ਫਿਰ ਅੰਮ੍ਰਿਤਸਰ ਆਪਣੇ ਕਬਜ਼ੇ 'ਚ ਲੈ ਲਿਆ ਸੀ। ਸੋ ਇਹ ਦੁਸ਼ਟਾਂ ਦਾ ਨਾਸ਼ ਕੀਤਾ ਸੀ। ਸੋ ਉਸ ਤੋਂ ਬਾਅਦ ਫਿਰ ਮਹਾਰਾਜ ਨੇ ਹਰਗੋਬਿੰਦਪੁਰੇ ਦੀ ਜੰਗ, ਫਿਰ ਮਹਾਰਾਜ ਦੀ ਜੰਗ, ਫਿਰ ਕਰਤਾਰਪੁਰ ਦੀ ਜੰਗ, ਬਾਹਮਣ ਮਾਜਰੇ ਦੀ ਜੰਗ, ਫਗਵਾੜੇ ਦੀਆਂ ਛੋਟੀਆਂ ਛੋਟੀਆਂ ਕਾਫੀ ਜੰਗਾਂ ਹੋਈਆਂ।
ਪਰ ਮਹਾਰਾਜ ਨੇ ਚਾਰ ਪਹਿਰ ਤੋਂ ਤਿੰਨ ਪਹਿਰ ਦੇ ਅੰਦਰ ਅੰਦਰ ਹੀ ਦੁਸ਼ਟਾਂ ਦਾ ਖਤਮ ਕਰ ਦਿਆ ਕਰਦੇ ਸੀ। ਇਹ ਤੋਂ ਲੰਮਾ ਸਮਾਂ ਮਹਾਰਾਜ ਜੰਗ ਨਹੀਂ ਸੀ ਕਰਦੇ। ਜਿੰਨੇ ਜਰਨੈਲ ਹੁੰਦੇ ਸਾਰਿਆਂ ਨੂੰ ਬੁਲਾ ਫਤਿਹ ਬੁਲਾ ਦਿੰਦੇ, ਸਾਰਿਆਂ ਨੂੰ ਮਿੱਟੀ 'ਚ ਮਿਲਾ ਦਿੰਦੇ ਸੀ। ਸਿਓ ਮਾਤਾ ਜੀ ਸਮਝਾ ਰਹੇ ਨੇ ਕਿ ਇੱਕ ਸਮਾਂ ਆਇਆ ਸੀ, ਫਿਰ ਮਹਾਰਾਜ ਅੰਮ੍ਰਿਤਸਰ ਤੋਂ ਸਾਰੀਆਂ ਸੰਗਤਾਂ ਨੂੰ ਲੈ ਕੇ ਜਿਹੜੀ ਹਰਗੋਬਿੰਦਪੁਰੇ ਦੀ ਜੰਗ ਤੋਂ ਬਾਅਦ ਮਹਾਰਾਜ ਦਾ ਸਰੂਪ ਹੀ ਨਾਲ ਲੈ ਕੇ ਅੰਮ੍ਰਿਤਸਰ ਸਾਹਿਬ ਨੂੰ ਮਹਾਰਾਜ ਛੱਡ ਕੇ ਫਿਰ ਬਟਾਲੀ ਗਏ, ਡਰੌਲੀ ਗਏ ਸੀ ਸਾਈਂ ਦਾਸ ਜੀਆਂ ਕੋਲ। ਉੱਥੋਂ ਮਹਾਰਾਜ ਫਿਰ ਸਿੱਧੇ ਮਾਲਵੇ 'ਚ ਵਿਚਰੇ। ਮਾਲਵੇ ਤੋਂ ਫਿਰ ਕੀਰਤਪੁਰ ਸਾਹਿਬ ਆ ਗਏ ਸੀ, ਮੁੜ ਕੇ ਅੰਮ੍ਰਿਤਸਰ ਨਹੀਂ ਸੀ ਮਹਾਰਾਜ ਗਏ ਹਰਗੋਬਿੰਦ ਸਾਹਿਬ ਜੀ। ਇਹ ਉਹ ਵੀ ਵੇਰਵੇ ਦੇ ਰਹੀ ਨੇ ਮਾਤਾ ਜੀ ਵੀ ਦੇਖੋ ਕਿੰਨੇ ਝਗੜੇ ਹੋਏ, ਸਤਿਗੁਰਾਂ ਨੂੰ ਵੀ ਅੰਮ੍ਰਿਤਸਰ ਸਾਹਿਬ ਛੱਡਣਾ ਪਿਆ।
ਪਾਤਸ਼ਾਹ ਮੈਂ ਪਾਲ ਅਸ਼ੇਸ਼।
ਹੁਣ ਮਾਤਾ ਜੀ ਇੱਕ ਹੋਰ ਗੱਲ ਕਹਿੰਦੇ ਨੇ, ਕਹਿੰਦੇ ਦੇਖੋ ਨਗਾਰੇ ਵਜਾਉਣੇ, ਫੌਜਾਂ ਰੱਖਣੀਆਂ, ਜੰਗ ਲੜਨੇ, ਇਹ ਤਾਂ ਬਾਦਸ਼ਾਹਾਂ ਦਾ ਵਿਸ਼ੇਸ਼ ਜਿਹੜੇ ਰਾਜੇ ਲੋਕ ਹੁੰਦੇ ਨੇ ਉਹਨਾਂ ਦਾ ਕਰਤੱਵ ਹੁੰਦਾ ਹੈ
ਰਾਜ ਤਿਨੋ ਡਿਗ ਦੇਸ਼ ਵਿਸ਼ੇਸ਼।
ਕਿ ਉਹਨਾਂ ਕੋਲ ਰਾਜ ਭਾਗ ਦੇ ਮਾਲਕ ਹੁੰਦੇ ਨੇ, ਦੇਸ਼ ਵਿਸ਼ੇਸ਼ਤਾ ਕਰਕੇ ਉਹਨਾਂ ਕੋਲ ਬਹੁਤ ਦੂਰ ਤੱਕ ਇਲਾਕਾ ਹੁੰਦਾ, ਰਾਜ ਦੀਆਂ ਹੱਦਾਂ ਹੁੰਦੀਆਂ ਨੇ।
ਕਰਬੇ ਕੋ ਸਮਰੱਥ ਸਭ ਭਾਂਤੀ।
ਉਹ ਸਾਰੇ ਕੰਮ ਕਰਨ ਦੇ ਲਈ ਸਮਰੱਥ ਹੁੰਦੇ ਨੇ, ਲੜਨ ਦੇ ਲਈ ਵੀ, ਮਰਨ ਦੇ ਲਈ ਵੀ, ਨਗਾਰੇ ਵਜਾਉਣ ਦੇ ਲਈ ਵੀ।
ਕੋਇ ਮੀਤ ਕੋ ਬਨੈ ਅਰਾਤੀ।
ਉਹਨਾਂ ਦੇ ਕਈ ਲੋਕ ਮਿੱਤਰ ਬਣਦੇ ਨੇ, ਕਈ ਵੈਰੀ ਵੀ ਬਣਦੇ ਨੇ। ਰਾਜਾ ਸਮਝ ਕੇ ਰਾਜੇ ਦੇ ਨਾਲ ਮਿੱਤਰਤਾ ਵੀ ਬਣਦੀ ਹੈ, ਗੁਆਂਢੀ ਹੋਵੇ ਉਹਦੇ ਨਾਲ ਰਾਜ ਦੇ ਨਾਲ ਲੜਾਈ ਵੀ ਹੁੰਦੀ ਹੈ।
ਸੁਨਿਓ ਸ਼ਰੋਨ ਆਇਓ ਅਬ ਨੇਰੇ।
ਇਸ ਤਰ੍ਹਾਂ ਕਹਿੰਦੀ ਵੀ ਮੈਂ ਸੁਣਿਆ, ਮਾਤਾ ਜੀ ਕਹਿ ਰਹੇ ਨੇ ਕਿ ਹੁਣ ਰਾਜਾ ਭੀਮ ਚੰਦ ਆਪਣੇ ਇੱਥੇ ਨੇੜੇ ਸਤਲੁਜ ਦਰਿਆ ਤੇ ਆਇਆ ਹੋਇਆ ਹੈ,
ਭੀਮ ਚੰਦ ਮੈਂ ਪਾਲ ਬਡੇਰੇ।
ਜਿਹੜਾ ਇਸ ਇਲਾਕੇ ਕਹਿਲੂਰ ਦਾ ਬਿਲਾਸਪੁਰ ਰਾਜਧਾਨੀ ਹੈ, ਵੱਡਾ ਰਾਜਾ ਸਦਾਉਂਦਾ ਹੈ।
ਧੁਨ ਦੁੰਦਭ ਕੀ ਸਹਿ ਨ ਸਕਾਈ।
ਜਦੋਂ ਆਪ ਨੇ ਨਗਾਰਾ ਬਣਾ ਕੇ ਮੜਾ ਕੇ ਵਜਾ ਦਿੱਤਾ, ਇਹਦੀਆਂ ਧੁਨਾਂ ਜਦੋਂ ਗੂੰਜਣਗੀਆਂ, ਨਗਾਰਾ ਗੱਜੂਗਾ, ਉਹ ਤੋਂ ਫਿਰ ਬਰਦਾਸ਼ਤ ਨਹੀਂ ਹੋਣਾ, ਸਹਾਰ ਨਹੀਂ ਸਕਣਾ।
ਨਾਹਕ ਬੀਚ ਬੈਰ ਪਰ ਜਾਈ।
ਨਾਹਕ ਬਿਨਾਂ ਕਿਸੇ ਗੱਲ ਤੋਂ ਹੀ ਵੈਰ ਪੈ ਜਾਣਾ ਹੈ ਰਾਜੇ ਭੀਮ ਚੰਦ ਨਾਲ।
ਆਪਨ ਪੋਰ ਨੌਬਤ ਬਜਵਾਵੋ।
ਆਪਣੇ ਦਰਵਾਜ਼ੇ ਨੌਬਤਾਂ ਵੱਜਦੀਆਂ ਨੇ, ਵਜਵਾਉਂਦੇ ਰਹੋ।
ਚੜ ਕਰਨੈ ਤੋ ਸਾਗਰ ਜਾਵੋ।
ਚੜ੍ਹਾਈ ਕਰਕੇ ਤੂਸਾ ਭਾਵ ਕਿ ਵੱਡਾ ਜ਼ੋਰ ਦੀ ਨਗਾਰਾ ਨਾ ਵਜਾਓ ਧੌਂਸਾ।
ਜੋ ਦੇਸ਼ਨ ਕੇ ਏਸ਼ ਬਿਸਾਲੇ।
ਜਿਹੜੇ ਰਾਜੇ ਹੁੰਦੇ ਨੇ ਆਪਣੇ ਦੇਸ਼ਾਂ ਦੇ ਵਿੱਚ ਆਪਣਾ ਰਾਜ ਕਰਦੇ ਨੇ,
ਮਮਤਾ ਸਮਤਾ ਬੁਝੈ ਨਹੀਂ ਤਿਨ ਨਾਲੇ।
ਉਹਨਾਂ ਰਾਜਿਆਂ ਦੇ ਨਾਲ ਆਪਣੀ ਬਰਾਬਰਤਾ ਨਹੀਂ ਹੋ ਸਕਦੀ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਕਈ ਵਾਰੀ ਇਹਨਾਂ ਗੱਲਾਂ ਦੀ ਸਾਨੂੰ ਸਮਝ ਨਹੀਂ ਆਉਂਦੀ ਹੈ।
ਧੰਨ ਮਾਤਾ ਮਾਤਾ ਗੁਜਰੀ ਜੀ ਜਾਣਦੇ ਸਨ ਕਿ ਗੁਰੂ ਨਾਨਕ ਦੇ ਘਰ ਦੀ ਗੁਰਤਾ ਗੱਦੀ ਹੈ, ਸਭ ਤੋਂ ਵੱਡੀ ਤਾਕਤ ਹੈ। ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ। ਪਰ ਫੇਰ ਵੀ ਮਾਤਾ ਜੀ ਮਸੰਦਾਂ ਦੀ ਗੱਲ ਵਿੱਚ ਆ ਕੇ ਕਹਿ ਰਹੇ ਨੇ ਕਿ ਆਪਾਂ ਬਰਾਬਰਤਾ ਨਹੀਂ ਕਰ ਸਕਦੇ, ਬਲਕਿ ਗੁਰੂ ਨਾਨਕ ਦੇ ਘਰ ਨਾਲ ਕਿਹਦੀ ਬਰਾਬਰਤਾ ਹੋ ਸਕਦੀ ਹੈ? ਇੱਕ ਸੰਸਾਰ ਦੇ ਝੂਠੇ ਬਾਦਸ਼ਾਹ ਨੇ, ਇੱਕ ਸੱਚਾ ਪਾਤਸ਼ਾਹ ਹੈ। ਸੱਚਾ ਪਾਤਸ਼ਾਹ ਵੱਡਾ ਹੈ, ਦੁਨੀਆ ਦੇ ਰਾਜੇ ਝੂਠੇ ਨੇ। ਪਰ ਮਾਤਾ ਜੀ ਇਸ ਗੱਲ ਨੂੰ ਉਲਟ ਕਹਿ ਰਹੇ ਹਨ।
ਲਰਨ ਬਿਕੈ ਸੋ ਪਈਆਂ ਤਿਨ ਨਾਈ।
ਇਸ ਤਰ੍ਹਾਂ ਲੜਨ ਦੇ ਵਿੱਚ ਕੋਈ ਕੁਛ ਪ੍ਰਾਪਤ ਨਹੀਂ ਹੁੰਦਾ।
ਸਦਾ ਬਿਖਾਦ ਹੋਤ ਜਿਸ ਮਾਹੀ।
ਲੜਾਈ ਦੇ ਵਿੱਚ ਸਦਾ ਬਖਾਦ ਦੁੱਖ ਖੜਾ ਹੁੰਦਾ ਹੈ, ਲੜਾਈ ਦੇ ਵਿੱਚ ਕਦੇ ਸ਼ਾਂਤੀ ਨਹੀਂ ਹੁੰਦੀ ਹੈ। ਹੁਣ ਦੇਖੋ ਮੁਲਕਾਂ ਦੀਆਂ ਲੜਾਈਆਂ ਲੱਗੀਆਂ ਪਈਆਂ, ਤੁਸੀਂ ਸਾਰੇ ਪੜ੍ਹੇ ਲਿਖੇ ਬੈਠੇ ਹੋ। ਇਕੱਲਾ ਅਮਰੀਕਾ ਨਹੀਂ ਚਾਹੁੰਦਾ ਵੀ ਸਾਰੇ ਮੇਰੇ ਵੱਸ ਆ ਜਾਣ, ਚੀਨ ਕਹਿੰਦਾ ਮੈਂ ਸਾਰਿਆਂ ਨੂੰ ਵੱਸ ਕਰ ਲਾਂ, ਰੂਸ ਕਹਿੰਦਾ ਮੈਂ ਸਾਰਿਆਂ ਨੂੰ ਵੱਸ ਕਰ ਲਾਂ। ਲੜਾਈ ਜਾ ਰਹੇ ਨੇ ਛੋਟੇ ਛੋਟੇ ਮੁਲਕ। ਇਜ਼ਰਾਈਲ ਨੇ ਗਾਜ਼ਾ 'ਤੇ ਕਿੰਨਾ ਕੁਛ ਕਰ ਰੱਖਿਆ, ਲਬਨਾਨ ਦੇ ਉੱਤੇ, ਰੂਸ ਨੇ ਉਹ ਯੂਕਰੇਨ ਦੇ ਉੱਤੇ ਕਿੰਨਾ ਜੰਗ ਕਰ ਰਿਹਾ, ਕਿੰਨਾ ਸਾਲ ਹੋ ਗਏ ਨੇ ਲੜਾਈ ਹੁੰਦਿਆਂ ਨੂੰ। ਸੋ ਇਸ ਤਰ੍ਹਾਂ ਇਹ ਹੱਦਾਂ ਹਰ ਇੱਕ ਲੜਦੇ ਹੀ ਆ ਰਹੇ ਨੇ, ਲੜਾਈ 'ਚ ਕਦੇ ਸ਼ਾਂਤੀ ਨਹੀਂ ਹੋਇਆ ਕਰਦੀ।
ਜਨਨੀ ਤੇ ਸੁਨ ਕਰ ਤੇ ਸਮੈ।
ਪਰ ਕਲਗੀਧਰ ਮਹਾਰਾਜ ਜੀ ਮਾਤਾ ਮਾਤਾ ਗੁਜਰੀ ਜੀਆਂ ਦੇ ਕੋਲੋਂ ਸੁਣ ਕਰਕੇ ਉਸ ਸਮੇਂ ਮੋੜ ਕੇ ਜਵਾਬ ਦਿੰਦੇ ਹਨ।
ਕਯੋ ਕਿਸੀ ਕੋ ਤਰਾਸ ਨਾ ਹਮੈ।
ਕਲਗੀਧਰ ਮਹਾਰਾਜ ਕਹਿਣ ਲੱਗੇ, ਮਾਤਾ ਜੀ ਸਾਨੂੰ ਕਿਸੇ ਦਾ ਵੀ ਮਨ ਦੇ ਵਿੱਚ ਡਰ ਨਹੀਂ ਹੈ।
ਕਰੈ ਬਜਾਵਨ ਆਪ ਨਗਾਰਾ।
ਇਹ ਨਗਾਰਾ ਅਸੀਂ ਆਪ ਵਜਾਉਣਾ ਹੈ, ਇਹ ਤਾਂ ਨਗਾਰਾ ਇਸੇ ਤਰ੍ਹਾਂ ਹੀ ਗਰਜਣਾ ਹੈ।
ਖੇਲੈ ਕਾਨਨ ਬਿਕੈ ਸ਼ਿਕਾਰਾ।
ਇਉਂ ਜੰਗਲ ਦੇ ਵਿੱਚ ਅਸੀਂ ਸ਼ਿਕਾਰ ਖੇਡਣ ਜਾਇਆ ਕਰਾਂਗੇ, ਨਗਾਰੇ ਵਜਾਇਆ ਕਰਾਂਗੇ।
ਰਾਜ ਨਾ ਛੀਨੈ ਹਮ ਕਿਸ ਕੇਰਾ।
ਅਸੀਂ ਕਿਹੜਾ ਕਿਸੇ ਦਾ ਰਾਜ ਭਾਗ ਖੋਹਣਾ ਹੈ ਜਾਂ ਕਿਸੇ ਦਾ ਰਾਜ ਦੱਬਣਾ ਹੈ।
ਕਯੋ ਬਿਰੋ ਕੋ ਰਚੈ ਬਡੇਰਾ।
ਤਾਂ ਹੀ ਕੋਈ ਸਾਡੇ ਨਾਲ ਵਿਰੋਧ ਕਰੂਗਾ ਜੇ ਕਿਸੇ ਦਾ ਰਾਜ ਭਾਗ ਦੱਬਾਂਗੇ।
ਆਪਣੋ ਦੇਸ ਗ੍ਰਾਮ ਦ੍ਰਿੜ ਰਾਖੇ।
ਕੋਈ ਰਾਜੇ ਹਨ, ਆਪਣਾ ਦੇਸ਼, ਆਪਣੀਆਂ ਹੱਦਾਂ ਆਪਣੀਆਂ ਪੱਕੀਆਂ ਬਣਾ ਰੱਖਣ, ਅਸੀਂ ਸਾਨੂੰ ਕੀ ਲੋੜ ਹੈ ਉਹਨਾਂ ਦੇ ਥਾਈਂ।
ਬਿਨਾ ਹੇਤ ਕਿਮਰਨ ਅਬ ਲਾਖੇ।
ਜਦੋਂ ਕੋਈ ਕਾਰਨ ਨਹੀਂ ਕਰਾਂਗੇ ਫਿਰ ਸਾਡੇ ਨਾਲ ਜੰਗ ਕਰਨਾ ਕਿਉਂ ਚਾਹਣਗੇ ਇਹ ਲੋਕ।
ਜੇ ਕਰ ਨਿਜ ਬਲ ਤਰ ਗਰਬਾਵੈ।
ਹਾਂ, ਅਗਰ ਜੇ ਇਹ ਹੰਕਾਰ ਕਰਨਗੇ ਸਾਡੇ ਉੱਤੇ ਚੜ੍ਹਾਈ ਕਰਨ ਦੇ ਲਈ,
ਬਿਨ ਕਾਰਨ ਹੀ ਬੈਰ ਬਦਾਵੈ।
ਬਿਨਾਂ ਕਿਸੇ ਕਾਰਨ ਤੋਂ ਸਾਡੇ ਨਾਲ ਵੈਰ ਵਿਰੋਧ ਵਧਾ ਦੇਣਗੇ,
ਤੋ ਹਮ ਕਹਾ ਕਰੈ ਗਰ ਪਰੇ।
ਤਾਂ ਅਸੀਂ ਫਿਰ ਕੀ ਕਰਾਂਗੇ ਜੇ ਕੋਈ ਆ ਕੇ ਸਾਡੇ ਗਲ ਹੀ ਪੈ ਗਿਆ। ਔਰੰਗਜ਼ੇਬ ਨੂੰ ਵੀ ਮਹਾਰਾਜ ਨੇ ਲਿਖਿਆ ਹੈ ਜ਼ਫਰਨਾਮੇ ਦੇ ਵਿੱਚ, ਚੂੰ ਕਰ ਅਜ ਹਮ ਹੀਲ ਤੇ ਦਰਗੁਜ਼ਸ਼ਤ, ਮਹਾਰਾਜ ਕਹਿਣ ਲੱਗੇ, ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਔਰੰਗਜ਼ੇਬ ਬਾਦਸ਼ਾਹ, ਅਸੀਂ ਕਿਸੇ ਦਾ ਰਾਜ, ਕਿਸੇ ਦਾ ਭਾਗ ਤੇਜ ਨਹੀਂ ਸੀ ਦੱਬਣਾ ਚਾਹੁੰਦੇ। ਤਾਂ ਅਸੀਂ ਆਖਰ ਤੇ ਜਾ ਕੇ ਜਦੋਂ ਦੇਖਿਆ ਤੇਰੀਆਂ ਫੌਜਾਂ ਚੜ੍ਹ ਕੇ ਆਈਆਂ, ਬਾ ਸ਼ਮਸ਼ੀਰ ਦਸਤ, ਤਾਂ ਅਸੀਂ ਆਪਣੀ ਤਲਵਾਰ ਦੇ ਮੁੱਠੇ ਵਿੱਚ ਹੱਥ ਪਾਇਆ ਜਦੋਂ ਸਾਨੂੰ ਸਾਰੇ ਹੀਲੇ ਵਸੀਲੇ ਸਾਰੇ ਮੁੱਕ ਗਏ ਸਨ। ਸੋ ਇਸ ਤਰ੍ਹਾਂ ਕਲਗੀਧਰ ਮਾਤਾ ਜੀਆਂ ਨੂੰ ਵੀ ਇਹੀ ਕਹਿ ਰਹੇ ਨੇ ਵੀ ਜੇ ਕੋਈ ਚੜ੍ਹ ਕੇ ਆ ਗਿਆ ਤਾਂ ਉਹਨੂੰ ਲਾਹੁਣਾ ਵੀ ਸਾਡਾ ਫਰਜ਼ ਬਣਦਾ ਹੈ।
ਸਾਰੈ ਕਾਜ ਥਾ ਤਬ ਸਰੇ।
ਤਾਂ ਉਸ ਸਮੇਂ ਜਿਸ ਤਰ੍ਹਾਂ ਸਾਤੋਂ ਸਰੂਗਾ ਉਸ ਤਰ੍ਹਾਂ ਦਾ ਕਾਰਜ ਸਾਰਾਂਗੇ ਜੇ ਕਿਸੇ ਨੇ ਚੜ੍ਹਾਈ ਕੀਤੀ।
ਦੇਸ਼ ਰਾਜ ਕੋ ਤਰੈ ਗਰੂਰ।
ਇਹਨਾਂ ਲੋਕਾਂ ਨੂੰ ਜੇ ਕਿਸੇ ਨੂੰ ਆਪਣੇ ਰਾਜ ਦਾ, ਆਪਣੇ ਦੇਸ਼ ਦਾ, ਆਪਣੀਆਂ ਫੌਜਾਂ ਦਾ ਹੰਕਾਰ ਹੈ, ਗੁਰੂਰ ਹੈ,
ਕਰਤਾ ਪੁਰਖ ਕਰੈ ਤਿਸ ਦੂਰ।
ਕਰਤਾ ਪੁਰਖ ਅਕਾਲ ਪੁਰਖ ਨੇ ਉਹਨਾਂ ਦਾ ਗਰੂਰ ਹੰਕਾਰ ਦੂਰ ਕਰ ਦੇਣਾ ਹੈ।
ਭੀਮ ਚੰਦ ਨ੍ਰਿਪ ਨਿਕਟ ਬਤਾਵੋ।
ਨਾਲੇ ਤੁਸੀਂ ਕਹਿ ਰਹੇ ਹੋ ਭੀਮ ਚੰਦ ਰਾਜਾ ਨੇੜੇ ਆਇਆ ਹੋਇਆ ਹੈ,
ਇਮ ਕੈ ਮੋ ਕੋ ਬਹੁਤ ਡਰਾਵੋ।
ਇਉਂ ਕਹਿ ਕੇ ਤੁਸੀਂ ਮੈਨੂੰ ਡਰਾ ਰਹੇ ਹੋ।
ਜਥਾ ਬਾਲ ਕੋ ਤਰਾਸੂ ਪਾਵੈ।
ਇਹ ਤਾਂ ਤੁਸੀਂ ਇਉਂ ਕਰਦੇ ਜਿਵੇਂ ਕਿਸੇ ਬੱਚੇ ਨੂੰ ਡਰਾਉਣਾ ਹੋਵੇ, ਬਾਲਕੇ ਨੂੰ ਡਰਾਉਣਾ ਹੋਵੇ।
ਆਓ ਬੈਠਿਓ ਬੋਲ ਸੁਨਾਵੈ।
ਇਉਂ ਕਹਿੰਦੇ ਆ ਆਪਾਂ ਬੱਚੇ ਨੂੰ ਆਪਣੀ ਬੋਲੀ ਹੈ ਨਾ, ਭਾਵ ਕਿ ਪੰਜਾਬ ਦੇ ਵਿੱਚ ਹੂਆ ਆ ਗਿਆ, ਚੁੱਪ ਕਰ ਜਾ। ਇਸ ਤਰ੍ਹਾਂ ਹੂਆ ਬੋਲਣਾ ਵੀ ਆ ਗਿਆ, ਕੋਈ ਕਹਿੰਦਾ ਬਿੱਲੀ ਆ ਗਈ। ਤੁਸੀਂ ਸਾਨੂੰ ਇਉਂ ਡਰਾਉਣਾ ਚਾਹੁੰਦੇ ਹੋ, ਹਊਆ ਬਣਾ ਦਿੱਤਾ ਸਾਡੇ ਸਾਹਮਣੇ ਭੀਮ ਚੰਦ ਨੂੰ।
ਹਮਰੈ ਤਿਮ ਗਿਰ ਪਤ ਜਮ ਹਮ ਸੋ।
ਮਹਾਰਾਜ ਕਹਿਣ ਲੱਗੇ ਵੀ ਜਿਵੇਂ ਇਹ ਪਹਾੜੀ ਰਾਜੇ ਹਨ, ਜਿਵੇਂ ਇਹ ਪਹਾੜੀ ਰਾਜੇ ਸਾਡੇ ਵੱਲ ਦੇਖਣਗੇ, ਅਸੀਂ ਵੀ ਉਹਨਾਂ ਦੇ ਨਾਲ ਉਸੇ ਤਰ੍ਹਾਂ ਦੇ ਹੀ ਹਾਂ।
ਬਿਖਮ ਬਿਖਮ ਸੋ ਸਮ ਹੋਏ ਸਮ ਸੋ।
ਜੇ ਕੋਈ ਸਾਡੇ ਨਾਲ ਔਖਾ ਭਾਰਾ ਹੋਊਗਾ ਤਾਂ ਅਸੀਂ ਵੀ ਉਹਦੇ ਨਾਲ ਉਸੇ ਤਰ੍ਹਾਂ ਹੀ ਔਖੇ ਭਾਰੇ ਬਣ ਕੇ ਰਹਾਂਗੇ। ਜੇ ਕੋਈ ਸਾਡੇ ਨਾਲ ਸੁਲ੍ਹਾ ਕਰਕੇ ਰੱਖੂ, ਸਮ ਬਰਾਬਰਤਾ ਰੱਖੂ, ਤਾਂ ਅਸੀਂ ਵੀ ਉਹਦੇ ਨਾਲ ਬਰਾਬਰਤਾ ਹੀ ਰੱਖਾਂਗੇ। ਹੈ ਗੁਰੂ ਨਾਨਕ ਦੇ ਘਰ ਦੀ ਵਡਿਆਈ, ਮਹਾਰਾਜ ਦਾ ਬਚਨ ਹੈ, ਜਿਹਾ ਵੇਖੈ ਤੇਹਾ ਵੇਖ।
ਤੇ
ਜਿਹਾ ਜਿਹਾ ਤੁਸੀਂ ਗੁਰੂ ਨਾਨਕ ਦੇ ਘਰ ਵੱਲ ਤੱਕੋਗੇ, ਉਸੇ ਤਰ੍ਹਾਂ ਦੇ ਸਤਿਗੁਰਾਂ ਨੇ ਤੁਹਾਡੇ ਵੱਲ ਤੱਕਣਾ ਹੈ।
ਪ੍ਰਥਮ ਵਿਰੋਧ ਨਹੀਂ ਕਿਮ ਕਰੈ।
ਮਹਾਰਾਜ ਕਹਿੰਦੇ ਪਹਿਲਾਂ ਅਸੀਂ ਕਿਸੇ ਨਾਲ ਨਹੀਂ ਵਿਰੋਧ ਕਰਾਂਗੇ।
ਮਿਲੈ ਤਾਂ ਮੇਲੈ ਲਗੈ ਤਾਂ ਲਰੈ।
ਜਿਹੜਾ ਕੋਈ ਮਿਲੂਗਾ ਤਾਂ ਮੇਲਾਂਗੇ, ਜਿਹੜਾ ਕੋਈ ਲੜੂਗਾ ਉਹਦੇ ਨਾਲ ਲੜਾਂਗੇ।
ਗੁਰ ਕੋ ਘਰ ਆਦਰਸ਼ ਸਮਾਨੂ।
ਗੁਰੂ ਘਰ ਹੈ ਜਿਹੜਾ ਆਦਰਸ਼ ਕਹਿੰਦੇ ਹੁੰਦੇ ਨੇ, ਸੀਸੇ ਦੇ ਸਮਾਨ ਹੈ ਗੁਰੂ ਨਾਨਕ ਦਾ ਘਰ, ਸੀਸੇ ਵਰਗਾ।
ਸਦਾ ਬਿਮਲ ਤੇ ਬਿਮਲ ਮਹਾਨੂ।
ਜਿਵੇਂ ਸੀਸਾ ਬੜਾ ਨਿਰਮਲ ਹੁੰਦਾ ਹੈ, ਸ਼ੁੱਧ ਹੁੰਦਾ ਹੈ, ਇਸੇ ਤਰ੍ਹਾਂ ਗੁਰੂ ਨਾਨਕ ਦਾ ਘਰ ਵੀ ਪਵਿੱਤਰ ਹੈ, ਸ਼ੁੱਧ ਹੈ।
ਊਜਲ ਬਦਨ ਭਾਵਨਾ ਜੈਸੇ।
ਹੁਣ ਸੀਸੇ ਦੇ ਸਾਹਮਣੇ ਜਿਹੜਾ ਚਿਹਰਾ ਸਵਰਿਆ ਸਾਫ਼ ਹੈ, ਉਹ ਬੈਠਦਾ, ਉਹ ਸਾਫ਼ ਦਿਖਾਉਂਦਾ ਹੈ।
ਇਸ ਤਰ੍ਹਾਂ ਗੁਰੂ ਘਰ ਦੇ ਵਿੱਚ ਜਿਹੜਾ ਮਨ ਚਿੱਤ ਭਾਵਨਾ ਲੈ ਕੇ ਆਉਂਦਾ ਹੈ, ਸਤਿਗੁਰੂ ਉਹਦੀ ਭਾਵਨਾ ਪੂਰੀ ਕਰਦੇ ਹਨ।
ਕਰੈ ਬਿਲੋਕਨ ਫਲ ਕੋ ਤੈਸੇ।
ਉਸੇ ਤਰ੍ਹਾਂ ਦਾ ਹੀ ਫਲ ਮਿਲਦਾ। ਜੇ ਕੋਈ ਈਰਖਾ ਲੈ ਕੇ ਆਉਂਦਾ ਹੈ, ਉਹਨੂੰ ਈਰਖਾ ਦਾ ਫਲ ਮਿਲ ਜਾਂਦਾ ਹੈ। ਜਿਵੇਂ ਸੀਸੇ 'ਚ ਦਾਗ ਲੱਗਿਆ, ਦਾਗ ਦਿਸ ਜਾਂਦਾ ਹੈ। ਜੇ ਦਾਗ ਨਹੀਂ ਲੱਗਿਆ ਤਾਂ ਵੀ ਉਹ ਚਿਹਰਾ ਸਹੀ ਦਿਖਾਉਂਦਾ ਹੈ। ਇਸ ਤਰ੍ਹਾਂ ਗੁਰੂ ਘਰ ਦੇ ਵਿੱਚ ਭਾਵਨਾ ਲੈ ਕੇ ਆਉਂਦੇ ਨੇ, ਭਾਵਨਾ ਪੂਰੀ ਹੁੰਦੀ ਹੈ। ਕੋਈ ਈਰਖ ਨਿੰਦਕ ਆਉਂਦਾ ਹੈ, ਉਹਨਾਂ ਨਿੰਦਕਾਂ ਨੂੰ ਮਾਰ ਪੈਂਦੀ ਹੈ। ਇਸ ਤਰ੍ਹਾਂ ਗੁਰੂ ਨਾਨਕ ਦੇ ਘਰ ਦੀ ਉਪਮਾ ਹੈ, ਵਡਿਆਈ ਹੈ।
ਅਹੋ ਮਾਤ ਜਿਵ ਤੁਮ ਬਖਾਨੇ।
ਕਹਿੰਦੇ ਨੇ ਮਾਤਾ ਜੀ, ਜਿਵੇਂ ਤੁਸਾਂ ਆਖਿਆ ਹੈ,
ਕਿਮ ਹਮ ਛਿਪੈ ਸਕਲ ਜਗ ਜਾਣੇ।
ਇਹ ਸਾਰਾ ਜਗਤ ਨੇ ਜਾਣਨਾ ਹੈ, ਅਸੀਂ ਨਹੀਂ ਲੁਕ ਸਕਦੇ।
ਕਬ ਲਗਨੈ ਦੁੰਦ ਬਿਬ ਜਵਾਵੈ।
ਕਿੰਨਾ ਚਿਰ ਅਸੀਂ ਨਗਾਰਾ ਨਹੀਂ ਵਜਾਵਾਂਗੇ।
ਦੁਰ ਕਰ ਨੈ ਆਪਾ ਬਿਦਤਾਵੈ।
ਅਸੀਂ ਲੁਕ ਕੇ ਆਪਣੇ ਆਪ ਨੂੰ ਨਹੀਂ ਰਹਿਣਾ, ਅਸੀਂ ਤਾਂ ਜਗਤ ਦੇ ਵਿੱਚ ਪ੍ਰਗਟ ਹੋਣਾ ਹੈ।
ਇਮ ਕਹਿ ਕਰ ਜਨਨੀ ਕੇ ਸੰਗ।
ਇਉਂ ਮਾਤਾ ਜੀਆਂ ਕੋਲ ਆਖ ਕੇ
ਬੋਲਤ ਝੂਲਤ ਕਲਗੀ ਤੁੰਗ।
ਇਉਂ ਸਤਿਗੁਰੂ ਮਹਾਰਾਜ ਬੋਲਦੇ ਹੋਏ ਝੂਲਦੀ ਕਲਗੀ ਹੈ, ਉੱਠ ਖੜੇ ਹੋਏ।
ਉਠ ਕਰ ਬੋਰ ਬਹਿਰ ਕੋ ਆਏ।
ਉੱਠ ਕੇ ਮਹਾਰਾਜ ਮਾਤਾ ਜੀਆਂ ਕੋਲੋਂ ਬਾਹਰ ਆ ਗਏ ਹਨ।
ਬ੍ਰਿੰਦੈ ਬ੍ਰਿੰਦ ਸੋ ਭਟ ਚਲ ਆਏ।
ਬਾਹਰ ਸਾਰੇ ਸੂਰਮੇ ਖੜੇ ਉਡੀਕ ਰਹੇ ਸੀ। ਮਹਾਰਾਜ ਇਉਂ ਬਚਨ ਕਰਕੇ ਮਾਤਾ ਜੀਆਂ ਕੋਲੋਂ ਬਾਹਰ ਆ ਗਏ ਨੇ। ਆਓ ਇਸ ਤੋਂ ਅਗਲਾ ਇਤਿਹਾਸ ਪਿਆਰ ਨਾਲ ਕੱਲ੍ਹ ਨੂੰ ਸਰਵਣ ਕਰਨਾ। ਹੋਈਆਂ ਭੁੱਲਾਂ ਮਾਫ ਕਰਨੀਆਂ, ਫਤਿਹ ਪ੍ਰਵਾਨ ਕਰਨੀ ਜੀਓ।
ਉਠ ਕਰ ਬੋਰ ਬਹਿਰ ਕੋ ਆਏ। ਬ੍ਰਿੰਦੈ ਬ੍ਰਿੰਦ ਸੋ ਪਟ ਚਲ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।